ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮੈਸੇਜ ਆ ਪਰਮਾਤਮਾ ਨੇ ਸਾਨੂੰ ਦਿੱਤਾ। ਮੈਂ ਅਕਸਰ ਕਹਿੰਦਾ ਹੁੰਦਾ ਵੀ ਗੁਰਬਾਣੀ ਆ ਜੋ, ਉਹ ਮਿਲਾਪ ਦਾ ਜਿਹੜਾ ਵਿਸ਼ਾ ਹੈਗਾ, ਕਿਵੇਂ ਮਿਲਾਪ ਹੋਇਆ ਮਾਲਕ ਦੇ ਨਾਲ, ਸਾਧੂ ਸੰਤਾਂ ਦਾ ਤੇ ਭਗਤਾਂ ਦਾ, ਉਹ ਸਾਰਾ ਸਾਨੂੰ ਚੀਜ਼ ਖੋਲ੍ਹ ਕੇ ਬੜੇ ਵਿਸਥਾਰ ਦੇ ਨਾਲ ਦੱਸੀ ਹੋਈ ਹੈ। ਫਿਰ ਜਦੋਂ ਅਸੀਂ ਪੜ੍ਹਦੇ ਹਾਂ ਤੇ ਫਿਰ ਉਸ ਆਨੰਦ ਦਾ ਅੰਦਾਜ਼ਾ ਤਾਂ ਲਾ ਸਕਦੇ ਹਾਂ, ਪਰ ਉਹਨੂੰ ਮਹਿਸੂਸ ਨਹੀਂ ਕਰ ਸਕਦੇ। ਜਿਵੇਂ ਪਾਤਸ਼ਾਹ ਗੁਰਬਾਣੀ 'ਚ ਸਮਝਾਉਂਦੇ ਆ, ਕਹਿੰਦੇ ਸਤਿਗੁਰੂ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਿਆਰ ਤੈ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਬਿਸਮਦ ਬਿਸਮ ਭਏ ਜਿਉ ਪੇਖਿਓ, ਕਹਿਨ ਨ ਜਾਈ ਵਡਿਆਈ। ਮਗਨ ਭਏ ਊਹਾ ਸੰਗ ਮਾਤੇ, ਓਤ ਪੋਤ ਲਪਟਾਈ। ਆਲ ਜਾਲ ਨਹੀਂ ਕਿਛ ਜੰਜਾਰਾ, ਅਹਮ ਬੁੱਧ ਨਹੀਂ ਭੋਰਾ। ਉੱਚਨ ਉੱਚਾ ਬੀਚ ਨ ਕੀਚਾ, ਹਉ ਤੇਰੀ ਤੂੰ ਮੇਰਾ। ਏਕ ਓੰਕਾਰ ਏਕ ਪਸਾਰਾ, ਏਕੇ ਅਪਰ ਅਪਾਰਾ। ਏਕ ਬਿਸਥਾਰੀ ਏਕ ਸੰਪੂਰਨ, ਏਕੇ ਪ੍ਰਾਨ ਆਧਾਰਾ। ਨਿਰਮਲ ਨਿਰਮਲ ਸੂਚਾ ਸਾਚੋ, ਸੂਚਾ ਸਾਚੋ ਸੂਚਾ। ਅੰਤ ਨ ਅੰਤ ਸਦਾ ਬੇਅੰਤਾ, ਕਹੋ ਨਾਨਕ ਊਚੋ ਊਚਾ। ਬੜਾ ਮਹਿੰਗਾ ਸ਼ਬਦ ਹੈ। ਮਹਾਰਾਜ ਨੇ ਦੱਸਿਆ ਵੀ ਕਿਵੇਂ ਜਾ ਕੇ ਮਾਲਕ ਨਾਲ ਮਿਲਾਪ ਹੋਇਆ, ਕਿਸ ਤਰ੍ਹਾਂ ਉਹ ਖੇਡ ਬਣੀ। ਪਾਤਸ਼ਾਹ ਦੱਸਦੇ ਆ ਸਾਨੂੰ, ਗੁਰਬਾਣੀ ਚ ਸਮਝਾ ਰਹੇ, ਕਹਿੰਦੇ ਸਤਿਗੁਰੂ ਸ਼ਬਦ ਉਜਾਰੋ ਦੀਪਾ। ਜਦੋਂ ਅਸੀਂ ਮਾਲਕ ਦਾ ਸ਼ਬਦ ਉਚਾਰਨ ਕਰਦੇ ਹਾਂ, ਉਹਦੀ ਬੰਦਗੀ ਕਰਦੇ ਹਾਂ, ਫਿਰ ਅੰਦਰ ਜਿਹੜਾ ਸਾਡੇ ਇੱਕ ਦੀਪਕ ਆ, ਜਿਹਨੂੰ ਦੀਵਾ ਕਹਿੰਦੇ ਆ, ਉਹ ਜਗ ਪੈਂਦਾ। ਜਿਵੇਂ ਹੁਣ ਦੀਵਾਲੀ ਲੰਘ ਕੇ ਗਈ ਆ, ਜਿਹਨੂੰ ਬੰਦੀ ਛੋੜ ਵੀ ਆਪਾਂ ਦੱਸਦੇ ਹਾਂ, ਉਸ ਸਮੇਂ ਦੇ ਵਿੱਚ ਮਹਾਰਾਜ ਨੇ ਦੱਸਿਆ ਸੀ ਵੀ ਜਿਹੜਾ ਆਪਾਂ ਅੰਦਰ ਆਪਦੇ ਜਿਹੜਾ ਦੀਪਕ ਹੈ, ਜਿਹੜਾ ਦੀਵਾ ਉਹ ਜਗਾਉਣਾ, ਉਹ ਇੱਕ ਮੈਸੇਜ ਦਿੱਤਾ ਹੋਇਆ ਸੀ ਅੰਦਰ ਦਾ ਵੀ ਭਾਈ ਤੁਸੀਂ ਅੰਦਰ ਆਪਦਾ ਜਿਹੜਾ ਦੀਵਾ ਜਗਦਾ ਕਰੋ। ਦੱਸਿਆ ਨਾ ਪਾਤਸ਼ਾਹ ਨੇ, ਪੂਰਨ ਜੋਤ ਜਗੇ ਘਟ ਮੈਂ ਤਬ ਖਾਲਸ ਤਾਹਿ ਨਿਖਾਲਸ ਜਾਣੋ। ਉਹ ਜਿਹੜਾ ਦੀਵਾ ਅੰਦਰ ਜਗਾਉਣਾ ਸੀ, ਪਰ ਅੰਦਰ ਦਾ ਦੀਵਾ ਨਾ ਜਗਣ ਕਰਕੇ ਦੁਨੀਆ ਨੇ ਬਾਹਰਲੇ ਦੀਵੇ ਜਗਾਉਣੇ ਸ਼ੁਰੂ ਕਰਤੇ। ਕੋਈ ਬਾਹਰਲਾ ਦੀਵਾ ਜਗਾਉਣਾ ਵੀ ਕੋਈ ਮਾੜਾ ਨਹੀਂ, ਚਲੋ ਵਾਤਾਵਰਨ ਸ਼ੁੱਧ ਹੁੰਦਾ, ਪਰ ਉਹ ਗੁਰਬਾਣੀ ਹੈ ਜਿਹੜੀ, ਉਹ ਮਿਲਾਪ ਦਾ ਰਸਤਾ ਦੱਸਦੀ ਹੈ, ਕਿਹੜੇ ਪਰਹੇਜ਼ ਕਰਨੇ ਉਹ ਦੱਸਦੀ ਹੈ ਤੇ ਕਿਵੇਂ ਮਾਲਕ ਤੱਕ ਪਹੁੰਚਣਾ।
ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਗੁਰਬਾਣੀ ਆ ਜਿਹੜਾ ਖੋਜਣ ਦਾ ਵਿਸ਼ਾ, ਨਾ ਕਿ ਰੱਟੇ ਲਾਉਣ ਦਾ। ਫਿਰ ਮਹਾਰਾਜ ਦੱਸਦੇ, ਕਹਿੰਦੇ ਬਿਨਸਿਓ ਅੰਧਿਆਰ ਤੈ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਅੰਦਰ ਆਪਣੇ ਮੰਦਰ ਹੈ, ਗੁਰਦੁਆਰਾ, ਮਸਜਿਦ ਹੈ। ਇਹ ਜਿਹੜਾ ਸਰੀਰ ਹੀ ਹੈ, ਇਹੀ ਮਹਾਰਾਜ ਕਹਿੰਦੇ ਗੁਰਦੁਆਰਾ, ਇਹੀ ਮੰਦਰ ਹੈ, ਇਹੀ ਮਸਜਿਦ ਹੈ। ਅਸੀਂ ਜਦੋਂ ਇਨਸਾਨ ਅਗਿਆਨਤਾ ਦੇ ਵਿੱਚ ਹੋ ਜਾਂਦਾ, ਬਾਹਰਲੇ ਗੁਰਦੁਆਰਿਆਂ ਪਿੱਛੇ ਅੰਦਰਲਾ ਗੁਰਦੁਆਰਾ ਢਾਉਣ ਨੂੰ ਤਿਆਰ ਹੋ ਜਾਂਦਾ। ਮਾੜੀ ਜਿਹੀ ਕੋਈ ਗੱਲਬਾਤ ਹੁੰਦੀ ਹੈ ਤੇ ਇਨਸਾਨ ਇਨਸਾਨ ਨੂੰ ਮਾਰ ਦਿੰਦਾ। ਨਿੱਕੀ ਨਿੱਕੀ ਗੱਲ ਤੇ ਇੱਕ ਦੂਜੇ ਨੂੰ ਕਤਲ ਕਰਨ ਤੱਕ ਜਾਂਦੇ। ਉਹ ਦੇਖਦੇ ਨਹੀਂ ਵੀ ਜਿਹੜੇ ਅੰਦਰ ਹੈ ਇਹਦੇ ਵਿੱਚ ਵੀ ਪਰਮਾਤਮਾ ਬੈਠਾ ਹੋਇਆ। ਮਾਲਕ ਦੀ ਖੇਡ ਇਹੋ ਜਿਹੀ ਆ ਵੀ ਅਸੀਂ ਬਾਹਰਲੀਆਂ ਚੀਜ਼ਾਂ ਪਿੱਛੇ ਲੜ ਰਹੇ ਹਾਂ, ਪਰ ਅੰਦਰ ਦਾ ਭੇਦ ਨਾ ਹੋਣ ਕਰਕੇ ਮਹਾਰਾਜ ਦੱਸਦੇ ਵੀ ਦੁਨੀਆ ਇੱਕ ਅਗਿਆਨਤਾ ਦੇ ਵਿੱਚ ਇੱਕ ਸੁੱਤੇ ਆ। ਤੇ ਸੁੱਤਿਆ ਹੋਇਆ ਬੰਦਾ ਮਹਾਰਾਜ ਕਹਿੰਦੇ ਇਹਨੂੰ ਹੋਸ਼ ਨਹੀਂ ਹੈਗੀ, ਜਿਹੋ ਜਿਹਾ ਸੁਪਨਾ ਚੱਲ ਰਿਹਾ ਉਹੋ ਜਿਹਾ ਵੇਖ ਰਿਹਾ। ਜਿੰਨਾ ਚਿਰ ਸਾਡਾ ਸੁਪਨਾ ਨਹੀਂ ਟੁੱਟਦਾ, ਸਾਨੂੰ ਹੋਸ਼ ਨਹੀਂ ਆਉਂਦੀ, ਓਨਾ ਚਿਰ ਅਸੀਂ ਇਹ ਖੇਡ ਨੂੰ ਸਮਝ ਨਹੀਂ ਸਕਦੇ। ਫਿਰ ਮਹਾਰਾਜ ਕਹਿੰਦੇ ਵੀ ਜਦੋਂ ਬਿਨਸਿਓ ਅੰਧਕਾਰ ਤੈ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਕਹਿੰਦੇ ਅੰਦਰ ਫਿਰ ਜਦੋਂ ਦਸਮ ਦਵਾਰ ਖੁੱਲ੍ਹ ਗਿਆ, ਅੰਦਰ ਕੋਠੜੀ ਖੁੱਲ੍ਹ ਗਈ ਤੇ ਵੇਖਿਆ ਵੀ ਕਿੰਨਾ ਭੰਡਾਰ ਪਿਆ ਹੋਇਆ, ਹਨੇਰਾ ਦੂਰ ਹੋ ਗਿਆ ਤੇ ਬੜਾ ਆਨੰਦ ਆ ਜਿਹੜਾ ਦੱਸਿਆ ਨਹੀਂ ਜਾ ਸਕਦਾ। ਕਹਿੰਦੇ ਬਿਸਮਨ ਬਿਸਮ ਭਏ ਜਿਉ ਪੇਖਿਓ ਕਹਿਣ ਨਾ ਜਾਏ ਵਡਿਆਈ। ਕਹਿੰਦੇ ਵੀ ਹੁਣ ਮੈਂ ਬੋਲ ਕੇ ਕੀ ਦੱਸਾਂ ਵੀ ਇੰਨਾ ਕੁਛ ਅੰਦਰ ਸੀਗਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਜਦੋਂ ਤੁਸੀਂ ਗੁਰਬਾਣੀ ਖੋਜ ਕੇ, ਵਿਚਾਰ ਕੇ, ਸਿਮਰਨ ਬੰਦਗੀ ਕਰਕੇ ਤੇ ਫੇਰ ਪੜ੍ਹੋਗੇ, ਫੇਰ ਉਹਦਾ ਆਨੰਦ ਦੇਖਿਓ ਵੀ ਉਹ ਉਸ ਚੀਜ਼ ਨੂੰ ਫਿਰ ਹੌਲੀ ਹੌਲੀ ਜਦੋਂ ਮਹਾਰਾਜ ਕਿਰਪਾ ਕਰਦਾ ਇਨਸਾਨ ਮਹਿਸੂਸ ਕਰਨ ਲੱਗ ਜਾਂਦਾ ਵੀ ਕਿੰਨੇ ਆਨੰਦ ਦੀ ਗੱਲ ਦੱਸੀ ਹੋਈ ਹੈ। ਬਿਸਮਨ ਬਿਸਮ ਭਏ ਜਿਉ ਪੇਖਿਓ ਕਹਿਣ ਨਾ ਜਾਈ ਵਡਿਆਈ। ਮਹਾਰਾਜ ਕਹਿੰਦੇ ਵੀ ਤੇਰੀ ਵਡਿਆਈ ਮਾਲਕ ਨੂੰ ਦੱਸ ਰਹੇ ਵੀ ਕੀ ਕਰੀਏ, ਦੱਸੀ ਨਹੀਂ ਜਾ ਸਕਦੀ। ਇੱਕ ਵਾਰ ਤੁਸੀਂ ਉਸ ਆਨੰਦ ਦੇ ਨੇੜੇ ਤੇੜੇ ਵੀ ਚਲੇ ਗਏ ਨਾ, ਇੱਕ ਵਾਰ ਤੁਸੀਂ ਉਹ ਮਹੀਨਾ 10 ਦਿਨ ਉਹਦਾ ਸਰੂਰ ਲੈ ਲਿਆ, ਫਿਰ ਤੁਹਾਨੂੰ 90% ਵਿਚਾਰ ਹੈ ਜਿਹੜੀ ਸਮਝ ਲੱਗਣ ਲੱਗ ਜਾਊਗੀ। ਮੇਰਾ ਮਨ ਕਈ ਵਾਰੀ ਅਕਸਰ ਭਾਵੁਕ ਹੋ ਜਾਂਦਾ ਵੀ ਮੈਂ ਜਿਹੜੀ ਚੀਜ਼ ਦੱਸਣਾ ਚਾਹ ਰਿਹਾ ਇਹਨਾਂ ਨੂੰ, ਵੀ ਕਾਸ਼ ਕਿਤੇ ਕੋਈ ਵਿਰਲੇ ਰੱਬ ਦੇ ਪਿਆਰੇ ਜਿਹੜੇ ਉੱਥੋਂ ਤੱਕ ਪਹੁੰਚ ਜਾਣ ਤੇ ਉਹ ਆਨੰਦ ਲੈ ਸਕਣ, ਜਿਹੜੀ ਵਿਅਰਥਤਾ ਦੀ ਜ਼ਿੰਦਗੀ ਦੀ ਜਿਹੜੀ ਵਿਅਰਥਤਾ ਇਹਨੂੰ ਸਮਝ ਸਕਣ। ਪਰ ਕੋਸ਼ਿਸ਼ ਹੈ ਮਾਲਕ ਕਿਰਪਾ ਕਰੂਗਾ, ਜਿੰਨੇ ਵੀ ਵੀਰ ਭੈਣ ਭਰਾ ਵਾ ਪੁਰਾਣੇ ਸੰਜੋਗੀ ਹੈ, ਤੇ ਹੌਲੀ ਹੌਲੀ ਮਾਲਕ ਮਿਹਰ ਕਰਦਾ। ਫਿਰ ਮਹਾਰਾਜ ਸਾਨੂੰ ਦੱਸ ਰਹੇ ਆ, ਕਹਿੰਦੇ ਮਗਨ ਭਇਓ ਉਹਾਂ ਸੰਗ ਮਾਤੇ ਓਤ ਪੋਤ ਲਪਟਾਈ। ਕਹਿੰਦੇ ਵੀ ਹੁਣ ਉਹਦੇ ਵਿੱਚ ਮਾਲਕ ਦੇ ਮੈਂ ਇੱਕ ਮਿੱਕ ਹੋ ਚੁੱਕਿਆ। ਓਤ ਪੋਤ ਹੁੰਦਾ ਵੀ ਰਲ ਜਾਣਾ, ਜਿਵੇਂ ਪਾਣੀ 'ਚ ਪਾਣੀ ਰਲ ਜਾਂਦਾ ਜਾਂ ਦੁੱਧ ਦੇ ਵਿੱਚ ਪਾਣੀ ਕਹਿ ਲਓ। ਤੇ ਮਹਾਰਾਜ ਕਹਿੰਦੇ ਵੀ ਇੱਦਾਂ ਉਹਦੇ ਵਿੱਚ ਓਤ ਪੋਤ ਹੋ ਗਏ ਆ ਤੇ ਹੁਣ ਮਾਲਕ ਨੂੰ ਛੱਡਣ ਨੂੰ ਦਿਲ ਨਹੀਂ ਕਰ ਰਿਹਾ, ਇੰਨਾ ਜ਼ਿਆਦਾ ਆਨੰਦ ਆ।
ਫਿਰ ਕਹਿੰਦੇ ਵੀ ਜਿੰਨੇ ਵਹਿਮ ਭਰਮ ਸੀਗੇ, ਜੋ ਜੰਜਾਲ ਸੀਗੇ, ਜੋ ਮਾੜੀ ਚੰਗੀ ਸੋਚ ਸੀ, ਉਹ ਸਾਰੀ ਖਤਮ ਹੋ ਗਈ। ਉਹ ਦੱਸ ਰਹੇ ਫਿਰ ਕਹਿੰਦੇ ਆਲ ਜਾਲ ਨਹੀਂ ਕਿਛ ਜੰਜਾਰਾ, ਅਹਿਮ ਬੁੱਧ ਨਹੀਂ ਭੁਰਾ। ਕਹਿੰਦੇ ਨਾ ਤਾਂ ਹੁਣ ਉਹ ਬੁੱਧ ਰਹੀ ਹੈ ਜਿਹੜੀ ਵਹਿਮ ਕਰਦੀ ਸੀ ਮਾੜੀ ਮਾੜੀ ਗੱਲ ਦਾ, ਨਾ ਕਹਿੰਦੇ ਵੀ ਉਹ ਸਾਨੂੰ ਦੱਸ ਰਹੇ ਆ ਮਹਾਰਾਜ ਤਾਂ ਬੜੀ ਕਿਰਪਾ ਸੀ ਮਾਲਕ ਤੇ, ਉਥਾਪ ਨਿਰੰਕਾਰ ਸੀ। ਕਹਿੰਦੇ ਵੀ ਜਿੰਨਾ ਵੀ ਜੰਜਾਲ ਹੈ, ਕੋਈ ਵਹਿਮ ਸੀਗਾ ਜੀ ਆਹ ਕਰਨ ਵਾਲਾ ਰਹਿ ਗਿਆ, ਉਹ ਹੋ ਗਿਆ, ਆਹ ਫਲਾਨਾ, ਵੀ ਵਹਿਮ ਭਰਮ ਕਹਿੰਦੇ ਸਾਰੇ ਚੱਕੇ ਗਏ ਤੇ ਜ਼ਿੰਦਗੀ ਦਾ ਆਨੰਦ ਆ ਜਿਹੜਾ ਸ਼ੁਰੂ ਹੋਇਆ। ਕਹਿੰਦੇ ਉੱਚਨ ਉੱਚਾ ਬੀਚ ਨਾ ਖੀਚਾ, ਹਉ ਤੇਰੀ ਤੂੰ ਮੇਰਾ। ਕਹਿੰਦੇ ਵੀ ਹੁਣ ਤਾਂ ਉੱਥੇ ਪਹੁੰਚਾ ਲਿਆ ਮਾਲਕ ਨੇ ਵੀ ਜਿੱਥੋਂ ਕੋਈ ਖਿੱਚ ਕੇ ਥੱਲੇ ਨਹੀਂ ਕਰ ਸਕਦਾ। ਹੁਣ ਪਰਮਾਤਮਾ ਮੇਰਾ ਤੇ ਮੈਂ ਮਾਲਕ ਦਾ, ਵੀ ਹੁਣ ਕਿਸੇ ਤਰ੍ਹਾਂ ਦਾ ਕੋਈ ਭਰਮ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ, ਇੱਕ ਆਨੰਦ ਹੀ ਆ। ਇੱਕ ਓੰਕਾਰ ਇੱਕ ਪਸਾਰਾ, ਇੱਕੋ ਅਪਰ ਅਪਾਰਾ। ਇੱਕ ਪਰਮਾਤਮਾ ਕਹਿੰਦੇ ਜਿਹੜਾ ਤਿੰਨ ਗੁਣਾਂ ਤੋਂ ਉੱਪਰ ਹੈ, ਉਹ ਸਦਾ ਆਨੰਦ ਦੇ ਵਿੱਚ ਹੈ। ਜਿੰਨਾ ਚਿਰ ਅਸੀਂ ਇਹ ਤਿੰਨ ਗੁਣਾਂ ਤੋਂ ਉੱਪਰ ਨਹੀਂ ਮਨ ਹੁੰਦਾ ਸਾਡਾ, ਫੁਰਨਿਆਂ ਖਿਆਲਾਂ ਤੋਂ ਪਾਸੇ ਨਹੀਂ ਹੁੰਦਾ, ਓਨਾ ਚਿਰ ਅਸੀਂ ਉਹ ਆਨੰਦ ਨਹੀਂ ਲੈ ਸਕਦੇ। ਫਿਰ ਵਾਰ-ਵਾਰ ਸਾਨੂੰ ਦੱਸ ਰਹੇ ਆ ਵੀ ਏਕ ਵਿਸਥਾਰਨ ਏਕ ਸਰੂਪ ਏਕ ਪ੍ਰਾਣ ਆਧਾਰਾ। ਕਹਿੰਦੇ ਇੱਕੋ ਹੀ ਉਹਦੀ ਖੇਡ ਸੀ ਤੇ ਇੱਕੋ ਹੀ ਉਹਦਾ ਸਾਰਾ ਸਿਸਟਮ ਸੀਗਾ, ਪਰ ਅਸੀਂ ਹਮੇਸ਼ਾ ਕਿਤੇ ਉਲਝੇ ਰਹੇ, ਸਾਨੂੰ ਸੀ ਆਹ ਕਰ ਲਈਏ ਉਹ ਕਰ ਲਈਏ, ਪਰ ਹੈ ਤਾਂ ਪਰਮਾਤਮਾ ਇੱਕ ਹੀ ਸੀਗਾ, ਪਰ ਸਾਨੂੰ ਭਰਮ ਪਿਆ ਰਿਹਾ। ਕਹਿੰਦੇ ਨਿਰਮਲ ਨਿਰਮਲ ਸੁੱਚਾ ਸਾਚੋ, ਸੁੱਚਾ ਸਾਚੋ ਸੁੱਚਾ। ਇੰਨਾ ਕਹਿੰਦੇ ਮਨ ਆਨੰਦ ਦੇ ਵਿੱਚ ਤੇ ਇੰਨਾ ਸੁੱਚਾ ਮਹਿਸੂਸ ਕਰ ਰਿਹਾ, ਮਤਲਬ ਉਹ ਦੱਸਿਆ ਨਹੀਂ ਕਹਿੰਦੇ ਜਾ ਸਕਦਾ। ਬਹੁਤ ਮਨ ਦੇ ਵਿੱਚ ਇੱਕ ਆਨੰਦ ਆ। ਉਹ ਆਨੰਦ ਨੂੰ ਜਿੰਨਾ ਚਿਰ ਅਸੀਂ ਆਪ ਮਹਿਸੂਸ ਨਹੀਂ ਕਰਦੇ, ਓਨਾ ਚਿਰ ਚਿੱਠੀ ਪੜ੍ਹ ਕੇ ਨਹੀਂ ਅਸੀਂ ਉਸ ਚੀਜ਼ ਦਾ ਅੰਦਾਜ਼ਾ ਲਾ ਸਕਦੇ। ਅੰਤ ਨਾ ਅੰਤ ਸਦਾ ਬੇਅੰਤ, ਕਹੋ ਨਾਨਕ ਉੱਚੋ ਉੱਚਾ। ਕੋਈ ਉਹਦਾ ਮਹਾਰਾਜ ਕਹਿੰਦੇ ਅੰਤ ਨਹੀਂ ਹੈਗਾ, ਕੋਈ ਉਹਦਾ ਜਿਹੜਾ ਆਨੰਦ ਆ ਉਹ ਦੱਸਿਆ ਨਹੀਂ ਕਹਿੰਦੇ ਜਾ ਸਕਦਾ ਕਿ ਕਿੰਨੀ ਮਾਲਕ ਦੀ ਕਿਰਪਾ। ਇਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਹੁੰਦਾ ਵੀ ਜਿੰਨਾ ਚਿਰ ਅਸੀਂ ਬੰਦਗੀ ਨਹੀਂ ਕਰਦੇ, ਵਹਿਮਾਂ ਭਰਮਾਂ ਤੋਂ ਉੱਪਰ ਨਹੀਂ ਉੱਠਦੇ, ਓਨਾ ਚਿਰ ਇਸ ਆਨੰਦ ਦਾ ਤਾਂ ਬਹੁਤ ਦੂਰ ਦੀਆਂ ਖੇਡਾਂ। ਪਰ ਹੌਲੀ ਹੌਲੀ ਤੁਹਾਡੀ ਮਾਲਕ ਕਿਰਪਾ ਕਰੂਗਾ, ਇੱਕ ਅੱਖ ਦੇ ਵਿੱਚ ਪਰਖ ਪੈਦਾ ਕਰ ਦੂਗਾ, ਇੱਕ ਜੌਹਰੀ ਬਣਾ ਦੂਗਾ ਤੁਹਾਨੂੰ। ਮੇਰੇ ਵਾਸਤੇ ਉਹ ਦਿਨ ਉਹ ਬਹੁਤ ਭਾਗਾਂ ਵਾਲਾ ਹੋਊਗਾ ਜਿੱਦਣ ਸੰਗਤ ਦੇ ਸਾਰੇ ਵਹਿਮ ਦੂਰ ਹੋ ਜਾਣਗੇ ਤੇ ਉਹਨਾਂ ਨੂੰ ਕੋਈ ਭਰਮਾ ਨਹੀਂ ਸਕੂਗਾ। ਮੈਂ ਕਹਿੰਦਾ ਤੁਸੀਂ 100 ਵੀਡੀਓ ਵੀ ਵੇਖੋ, ਪਰ ਤੁਹਾਡੇ ਤੇ ਇੱਕ ਵੀਡੀਓ ਵੀ ਅਸਰ ਨਾ ਕਰੇ ਨਾ, ਕੋਈ ਇਹ ਨਾ ਹੋਵੇ ਵੀ ਤੁਹਾਨੂੰ ਕਿਸੇ ਬੰਦੇ ਨੇ ਭਰਮ ਪਾਤਾ ਤੇ ਤੁਸੀਂ ਮਾੜੀ ਜਿਹੀ ਗੱਲ ਤੇ ਵਹਿਮ ਕਰ ਜਾਓ। ਉਸ ਦਿਨ ਮੈਂ ਸਮਝੂੰਗਾ ਵੀ ਮੇਰਾ ਜਿਹੜਾ ਸਮਾਂ ਜੋ ਵੀ ਆਪਣੇ ਨਾਲ ਲੱਗ ਰਿਹਾ ਉਹ ਮੇਰਾ ਵਿਅਰਥ ਨਹੀਂ ਜਾ ਰਿਹਾ। ਮੈਂ ਵਾਰ-ਵਾਰ ਭੈਣ ਭਰਾਵਾਂ ਨੂੰ ਕਹਿੰਦਾ ਹੁੰਦਾ ਵੀ ਮੇਰੀ ਅਰਦਾਸ ਜ਼ਰੂਰ ਕਰਿਓ, ਕਿਉਂਕਿ ਮੈਂ ਹੁਣ ਇੱਕ ਐਸੇ ਦੁਰਾਹੇ ਤੇ ਖੜਾ ਹੋਇਆ ਜਿੱਥੇ ਜੇ ਤਾਂ ਮੈਂ ਨਹੀਂ ਦੱਸਦਾ ਤੇ ਆਪਦੇ ਆਪ ਨੂੰ ਗੁਨਾਹਗਾਰ ਮਹਿਸੂਸ ਕਰਦਾ, ਪਰ ਜੇ ਦੱਸਣ ਤੋਂ ਬਾਅਦ ਵੀ ਭਰਮ ਦੇ ਵਿੱਚ ਜਾਂਦੇ ਫਿਰ ਵੀ ਮੈਂ ਆਪਣੇ ਆਪ ਨੂੰ ਸਮਝਦਾ ਵੀ ਮੇਰੇ ਵਿੱਚ ਸ਼ਾਇਦ ਕੋਈ ਕਮੀ ਰਹਿ ਗਈ ਇਹਨਾਂ ਨੂੰ ਸਮਝਾਉਣ ਦੇ ਵਿੱਚ। ਇਸ ਕਰਕੇ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਆਪਾਂ ਵਹਿਮ ਨਹੀਂ ਕਰਨਾ ਕਿਸੇ ਚੀਜ਼ ਦਾ ਜ਼ਿੰਦਗੀ ਦੇ ਵਿੱਚ। ਜਦੋਂ ਤੁਹਾਡਾ ਵਹਿਮ ਨਿਕਲ ਗਿਆ 50% ਤਾਂ ਤੁਸੀਂ ਮਾਲਕ ਦੇ ਨੇੜੇ ਆ ਗਏ।
ਭਰਮਾਂ ਤੋਂ ਉੱਪਰ ਉੱਠਣਾ ਹੀ ਜਿਹੜੀ ਸਿੱਖੀ ਦੀ ਸ਼ੁਰੂਆਤ ਹੈ ਨਾ। ਪੁਰਾਣੇ ਸਮੇਂ ਦੇ ਵਿੱਚ ਮਾਲਕ ਦੀ ਬੜੀ ਕਿਰਪਾ ਸੀ, ਕੋਈ ਵਹਿਮ ਭਰਮ ਨਹੀਂ ਸੀਗਾ। ਫਿਰ ਸਮੇਂ ਦੇ ਹਿਸਾਬ ਨਾਲ ਉਹ ਚੀਜ਼ਾਂ ਬਦਲ ਗਈਆਂ। ਮਨ ਜਿਹੜਾ ਇਹਨੂੰ ਇੰਨਾ ਮਜ਼ਬੂਤ ਕਰ ਲੈਣਾ। ਮੈਂ ਕਹਿੰਦਾ ਹੁੰਦਾ ਵੀ ਕੋਈ ਤੁਹਾਨੂੰ ਆ ਕੇ ਵੀ ਕਹਿ ਦੇਣਾ ਵੀ ਤੁਹਾਡੀ ਧੌਣ ਵੱਢ ਕੇ ਵੀ ਦੁਬਾਰਾ ਲਾ ਦਈਏ ਜੀ, ਤੇ ਤਾਂ ਵੀ ਉਹ ਬੰਦੇ ਤੇ ਆਪਾਂ ਐਡੀ ਛੇਤੀ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਆਸਰਾ ਨਹੀਂ ਛੱਡਣਾ ਹੈਗਾ ਨਾ। ਤੇ ਫਿਰ ਮੈਨੂੰ ਲੱਗੂਗਾ ਵੀ ਸ਼ਾਇਦ ਮੇਰਾ ਜਿਹੜਾ ਸਮਾਂ ਤੁਹਾਡੇ ਨਾਲ ਲੱਗ ਰਿਹਾ ਤੇ ਉਹ ਸਫਲਾ ਹੋ ਰਿਹਾ। ਇਸ ਕਰਕੇ ਮੈਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਕੋਸ਼ਿਸ਼ ਕਰੋ ਆਪਾਂ ਵੱਧ ਤੋਂ ਵੱਧ ਬੰਦਗੀ ਕਰੀਏ। ਤੇ ਸਾਨੂੰ ਹਮੇਸ਼ਾ ਵਹਿਮ ਦੇ ਵਿੱਚ ਪਾਇਆ ਜਾਂਦਾ, ਪਰ ਆਪਾਂ ਭਰਮਾਂ ਤੋਂ ਦੂਰ ਰਹਿਣਾ। ਜਦੋਂ ਮਾਲਕ ਕਿਰਪਾ ਕਰੂਗਾ, ਨਾਮ ਜਪ ਕੇ ਹੀ ਇੰਨੀ ਦ੍ਰਿੜਤਾ ਆ ਸਕਦੀ ਹੈ। ਪੁਰਾਣੇ ਸਮੇਂ ਦੇ ਵਿੱਚ ਜਿੰਨੀਆਂ ਸ਼ਹੀਦੀਆਂ ਹੋਈਆਂ ਦੇਖੋ ਹਨਾ, ਇੰਨੀ ਕਿੰਨੀ ਚੜ੍ਹਦੀ ਕਲਾ ਵਾਲੇ ਸਿੰਘ ਹੋਏ ਆ, ਉਹਨਾਂ ਕੋਲੇ ਬੰਦਗੀ ਬਹੁਤ ਸੀਗੀ। ਬੰਦਗੀ ਤੋਂ ਬਗੈਰ ਜੀਵਨ ਉੱਚਾ ਨਹੀਂ ਹੋ ਸਕਦਾ। ਜੇ ਪੜ੍ਹਨ ਨਾਲ ਜੀਵਨ ਉੱਚਾ ਹੁੰਦਾ ਤੇ ਫਿਰ ਤਾਂ ਜਿੰਨੇ ਫਿਲਾਸਫਰ ਆ, ਜਿੰਨੇ ਕਵੀ ਆ ਤੇ ਜਾਂ ਹੋਰ ਆ ਆਪਣੇ ਪ੍ਰਚਾਰਕ ਹੋ ਗਏ ਜਾਂ ਕੋਈ ਵੀ ਹੈ, ਫਿਰ ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਉੱਚੀਆਂ ਅਵਸਥਾਵਾਂ ਤੇ ਚਲੇ ਜਾਂਦੇ। ਪਰ ਉਹ ਮਹਾਰਾਜ ਕਹਿੰਦੇ ਵੀ ਇਹ ਖੇਡ ਕੋਈ ਹੋਰ ਆ। ਮੈਂ ਅਕਸਰ ਕਹਿੰਦਾ ਹੁੰਦਾ ਵੀ ਆਪਣਾ ਰਸਤਾ ਕੋਈ ਹੋਰ ਆ, ਜਿਹੜੇ ਰਾਹ ਤੇ ਆਪਾਂ ਚੱਲ ਰਹੇ ਉਹ ਰਾਹ ਹੈ ਨੀ ਗਾ। ਜੇ ਉਹ ਰਸਤਾ ਸਹੀ ਹੁੰਦਾ ਹੁਣ ਤੱਕ ਆਪਾਂ ਕਿਤੇ ਨਾ ਕਿਤੇ ਪਹੁੰਚ ਜਾਂਦੇ, ਫਿਰ ਇੰਨੇ ਸਾਲ ਨਹੀਂ ਲੱਗਦੇ ਸੀ ਨਾ। ਵੱਧ ਤੋਂ ਵੱਧ ਇਹ 12 ਸਾਲਾਂ ਦੀ ਖੇਡ ਆ, 12 ਸਾਲ ਦਾ ਵੀ ਕੀ ਸਿਸਟਮ ਆ ਉਹ ਵੀ ਫਿਰ ਆਪਾਂ ਕਿਤੇ ਸਮਾਂ ਆਇਆ ਜ਼ਰੂਰ ਵਿਚਾਰ ਕਰਾਂਗੇ। ਨਾਰਮਲ ਇਹ 12 ਸਾਲ ਦੀ ਖੇਡ ਆ ਜਿਹੜੇ ਬੰਦੇ ਲੱਗੇ ਆ, ਤੇ ਪਰ ਉਹ ਰਾਹ ਨਾ ਸਹੀ ਹੋਣ ਕਰਕੇ ਆਪਾਂ ਨੂੰ 20-20 ਸਾਲ 30-30 ਹੋ ਗਏ, ਤੇ ਉਹਦੇ ਕਰਕੇ ਹਜੇ ਸਾਡਾ ਵਿਸ਼ਵਾਸ ਨਹੀਂ ਬੱਝਿਆ। ਜਦੋਂ ਸਾਡੇ ਵਹਿਮ ਭਰਮ ਦੂਰ ਹੋ ਜਾਣਗੇ ਫਿਰ ਮਾਲਕ ਕਿਰਪਾ ਕਰੂਗਾ। ਹਰ ਵਿਚਾਰ ਦੇ ਵਿੱਚ ਮੈਨੂੰ ਹੁੰਦਾ ਵੀ ਮੈਂ ਤੁਹਾਨੂੰ ਵਾਰ-ਵਾਰ ਜਗਾਵਾਂ, ਜਿਹੜਾ ਸੁਪਨਾ ਤੁਸੀਂ ਲੈ ਰਹੇ ਟੁੱਟ ਜੇ। ਜਿੰਨਾ ਚਿਰ ਸਾਡੀ ਨੀਂਦ ਨਹੀਂ ਟੁੱਟਦੀ ਓਨਾ ਚਿਰ ਸਾਨੂੰ ਸੁਪਨਾ ਸੱਚ ਲੱਗ ਰਿਹਾ। ਜਦੋਂ ਨੀਂਦ ਟੁੱਟ ਜੂਗੀ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂਜੀ ਇਹ ਵੀਰ ਜੀ ਕਾਹਤੋਂ ਇੰਨਾ ਜ਼ੋਰ ਪਾ ਕੇ ਕਹਿੰਦੇ ਸੀਗੇ। ਮੈਂ ਤਾਂ ਹੀ ਬੇਨਤੀ ਕਰਦਾ ਹੁੰਦਾ ਸੰਗਤ ਨੂੰ ਵੀ ਜਦੋਂ ਵੀ ਆਪਾਂ ਕੋਈ ਵਿਚਾਰ ਕਰਦੇ ਹਾਂ ਉਹਦੇ ਮਗਰ ਵਿਸ਼ਾ ਇਹੀ ਹੁੰਦਾ ਵੀ ਆਪਾਂ ਬੰਦਗੀ ਕਰਨ ਲੱਗ ਜਾਈਏ, ਵਹਿਮਾਂ ਭਰਮਾਂ ਤੋਂ ਦੂਰ ਹੋ ਜਾਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਜਾਈਏ, ਸਰੀਰਾਂ ਤੋਂ ਸਾਡਾ ਛੁਟਕਾਰਾ ਹੋ ਜਾਏ ਨਾ। ਜਦੋਂ ਤੁਹਾਨੂੰ ਇਹ ਗੱਲ ਸਮਝ ਲੱਗ ਜੂਗੀ ਵੀ ਠੀਕ ਹੈ ਵੀ ਸਾਨੂੰ ਕਿਸੇ ਵੀਰ ਭਰਾ ਦੀ ਜ਼ਰੂਰਤ ਹੈ, ਪਰ ਉਹ ਟੀਚਰ ਦੇ ਤੌਰ ਤੇ, ਗੁਰੂ ਦੀ ਨਹੀਂ ਸਾਨੂੰ ਲੋੜ। ਗੁਰੂ ਤਾਂ ਮਹਾਰਾਜ ਨੇ ਸਾਨੂੰ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ। ਇਹ ਗੁਰੂ ਹੀ ਸਾਡਾ ਸਤਿਗੁਰੂ ਹੈ, ਇਹਨਾਂ ਨੇ ਸਾਨੂੰ ਮਾਲਕ ਤੱਕ ਲੈ ਕੇ ਜਾਣਾ। ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਬੰਦਗੀ ਕਰਨੀ ਹੈ। ਜਦੋਂ ਜਦੋਂ ਤੁਸੀਂ ਸਿਮਰਨ ਕਰੋਗੇ, ਬੰਦਗੀ ਕਰੋਗੇ, ਮੁਸ਼ਕਲ ਬਹੁਤ ਹੈ। ਹੁਣ ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਜੀ ਬੈਠਿਆ ਨਹੀਂ ਜਾਂਦਾ, ਲੱਤਾਂ ਆਕੜ ਜਾਂਦੀਆਂ। ਮੈਂ ਕਹਿੰਦਾ ਜੀ ਕੋਈ ਨਹੀਂ, ਲੱਤਾਂ ਖੋਲ੍ਹ ਕੇ ਤੁਸੀਂ ਜਪ ਲਓ, ਕੋਈ ਜ਼ਰੂਰੀ ਨਹੀਂ ਹੈਗਾ ਚੌਂਕੜਾ ਮਾਰ ਕੇ ਬੈਠਣਾ।
ਤੇ ਸੋਫੇ ਤੇ ਬਹਿ ਕੇ ਜਪ ਲਓ। ਜਪਣਾ ਜ਼ਰੂਰੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ। ਫਿਰ ਤੁਹਾਨੂੰ ਇਹ ਮਨ ਨੇ ਭਜਾਉਣਾ ਵੀ ਬੜਾ ਵਾ। ਫੁਰਨੇ ਜਿਹੜੇ ਸਾਡੇ ਅੰਦਰ ਪਏ ਹੁੰਦੇ ਨਾ, ਉਹ ਬਹੁਤ ਸਾਲਾਂ ਦੇ ਪਏ, ਉਹ ਨਿਕਲ ਰਹੇ ਹੌਲੀ ਹੌਲੀ ਨਾ। ਜਦੋਂ ਕੋਈ ਗੰਦਾ ਕਮਰਾ ਧੋਤਾ ਜਾਂਦਾ, ਉਹਨੂੰ ਸਾਫ਼ ਕਰਦੇ, ਉਹਦੇ ਵਿੱਚੋਂ ਮਿੱਟੀ ਬਹੁਤ ਨਿਕਲਦੀ ਹੈ, ਗੰਦਗੀ ਨਿਕਲਦੀ ਹੈ। ਤੇ ਜੇ ਕੋਈ ਡਰਦਾ ਹੋਇਆ ਵੇਖ ਕੇ ਕਿ ਉਹ ਚੀਜ਼ ਛੱਡ ਦੇਵੇ, ਇਹ ਕਵੇ ਵੀ ਇੰਨੀ ਮਿੱਟੀ ਆ ਤੇ ਇਹਨੂੰ ਛੱਡ ਦਈਏ ਜੀ, ਕਮਰਾ ਬਹੁਤ ਗੰਦਗੀ ਆ, ਪਰ ਉਹਨੂੰ ਜੋ ਲੱਗਾ ਰਹਿੰਦਾ ਉਹ ਧੋਤਾ ਜਾਂਦਾ। ਇਸੇ ਤਰ੍ਹਾਂ ਮਨ ਦੇ ਵਿੱਚ ਪਿਛਲੇ ਕਈ ਜਨਮਾਂ ਦੀਆਂ ਸਿਮਰਤੀਆਂ ਪਈਆਂ, ਇਸ ਜਨਮ ਦਾ ਬਹੁਤ ਕੁਝ ਪਿਆ, ਪਰ ਹੌਲੀ ਹੌਲੀ ਜਪਦਿਆਂ ਜਪਦਿਆਂ ਇਹ ਮਨ ਆ ਜਿਹੜਾ ਸਾਫ਼ ਹੋ ਜਾਂਦਾ ਤੇ ਮਾਲਕ ਕਿਰਪਾ ਕਰਦਾ। ਫਿਰ ਉਹ ਜਦੋਂ ਮਨ ਸਾਫ਼ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਫਿਰ ਇਹ ਪ੍ਰਮਾਤਮਾ ਦੇ ਨੇੜੇ ਹੁੰਦਾ। ਫਿਰ ਮਾਲਕ ਹੈ ਜਿਹੜਾ ਉਹ ਇਹਨੂੰ ਅੰਗੀਕਾਰ ਕਰਦਾ ਨਾ। ਓਨਾ ਚਿਰ ਮਾਲਕ ਇਸ ਮਨ ਦੇ ਨੇੜੇ ਨਹੀਂ ਲੱਗਦਾ ਜਿੰਨਾ ਚਿਰ ਇਹਦੇ ਵਿੱਚ ਪਵਿੱਤਰਤਾ। ਜਦੋਂ ਇਹ ਪਵਿੱਤਰ ਹੋ ਗਿਆ, ਉਦੋਂ ਫਿਰ ਪਰਮਾਤਮਾ ਇਹਨੂੰ ਨੇੜੇ ਕਰ ਲੈਂਦਾ। ਇਸੇ ਕਰਕੇ ਕਹਿੰਦੇ ਵੀ ਪਰਮਾਤਮਾ ਦੇ ਦਰ ਤੇ ਜਾਂ ਤਾਂ ਉਹ ਸਾਧੂ ਪਹੁੰਚੇ ਜਿਨ੍ਹਾਂ ਨੇ ਮਨ ਨੂੰ ਮਾਰ ਲਿਆ, ਤੇ ਜਾਂ ਉਹ ਪਹੁੰਚੇ ਜਿਨ੍ਹਾਂ ਦਾ ਮਨ ਬੱਚਿਆਂ ਵਰਗਾ ਸੀ, ਜਿਵੇਂ ਭਗਤ ਧੰਨਾ ਜੀ ਹੋ ਗਏ, ਉਹਨਾਂ ਦਾ ਮਨ ਪਹਿਲਾਂ ਹੀ ਬੱਚਿਆਂ ਵਰਗਾ ਮਨ ਸੀਗਾ। ਬੱਚਿਆਂ ਵਰਗਾ ਮਨ ਹੁੰਦਾ ਵੀ ਮਨ ਪਵਿੱਤਰ ਸੀਗਾ। ਬੱਚੇ ਤੁਸੀਂ ਵੇਖੋ ਵੀ ਕਿਸੇ ਵੀ ਕੰਟਰੀ ਦੇ ਵਿੱਚ ਹੋਣ ਤੇ ਛੋਟੇ ਵੱਡੇ ਉਹਨਾਂ ਨੂੰ ਕੋਈ ਨਹੀਂ ਹੁੰਦਾ, ਆਪਸ 'ਚ ਖੇਡਦੇ ਆ। ਕੋਈ ਕਿਸੇ ਬੱਚੇ ਨੂੰ ਇਹ ਨਹੀਂ ਹੁੰਦਾ ਜੀ ਮੈਂ ਅਮੀਰ ਹਾਂ, ਕਿਸੇ ਨੂੰ ਇਹ ਨਹੀਂ ਹੁੰਦਾ ਜੀ ਮੈਂ ਗਰੀਬ ਹਾਂ। ਉਹ ਆਪਣੀ ਮਸਤੀ ਦੇ ਵਿੱਚ ਲੱਗੇ ਹੁੰਦੇ ਆ ਨਾ। ਸਕੂਲਾਂ ਦੇ ਵਿੱਚ ਵਰਦੀਆਂ ਵੀ ਇਸੇ ਕਰਕੇ ਇੱਕ ਦਿੱਤੀਆਂ ਜਾਂਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ, ਅੱਜ ਵੀ ਹੈ ਵੀ ਬੱਚਿਆਂ ਦੇ ਵਿੱਚ ਭੇਦਭਾਵ ਨਾ ਆਵੇ ਇਹਨਾਂ ਚੀਜ਼ਾਂ ਦਾ। ਤੇ ਜੇ ਵਰਦੀ ਅੱਡ ਅੱਡ ਹੋਊਗੀ ਤਾਂ ਇਹ ਹਉਮੈ ਆ ਸਕਦੀ ਬੱਚਿਆਂ ਦੇ ਵਿੱਚ, ਕਿਸੇ ਦੇ ਚੰਗੇ ਕੱਪੜੇ ਪਾਏ ਆ, ਉਹ ਬੱਚੇ ਦੇ ਅੰਦਰ ਹੰਕਾਰ ਆ ਜਾਊਗਾ ਵੀ ਮੇਰੇ ਮਹਿੰਗੇ ਕੱਪੜੇ ਪਾਏ ਆ। ਬੜੇ ਤਕੜੇ ਮੈਸੇਜ ਸੀਗੇ ਹਰ ਚੀਜ਼ ਦੇ। ਮਾਲਕ ਕਿਰਪਾ ਕਰੇ ਹੌਲੀ ਹੌਲੀ ਫਿਰ ਉਹ ਮੈਸੇਜ ਆਪਾਂ ਜਿਵੇਂ ਜਿਵੇਂ ਪ੍ਰਮਾਤਮਾ ਮਿਹਰ ਕਰੂਗਾ। ਵਰਦੀ ਜਿਹੜੀ ਦਿੱਤੀ ਜਾਂਦੀ ਸੀ, ਚਾਹੇ ਉਹ ਖਾਲਸੇ ਨੂੰ, ਚਾਹੇ ਉਹ ਸਕੂਲਾਂ ਦੇ ਵਿੱਚ, ਉਹ ਇਸ ਕਰਕੇ ਇੱਕ ਸੀਗੀ ਵੀ ਬੱਚਿਆਂ ਦੇ ਮਨ ਦੇ ਵਿੱਚ ਇਹ ਨਾ ਆਵੇ ਵੀ ਕੋਈ ਅਮੀਰ ਆ ਕੋਈ ਗਰੀਬ ਆ, ਇਹਨਾਂ ਦਾ ਜਿਹੜਾ ਮਨ ਆ ਇੱਕ ਸਥਿਰ ਰਵੇ, ਇਸ ਕਰਕੇ ਸਕੂਲ ਦੇ ਵਿੱਚ ਵਰਦੀਆਂ। ਪਰ ਜ਼ਿਆਦਾਤਰ ਅਸੀਂ ਕੋਸ਼ਿਸ਼ ਕਰਦੇ ਹਾਂ ਜਦੋਂ ਜਿਵੇਂ ਕਾਲਜ ਦੇ ਵਿੱਚ ਬੰਦਾ ਚਲਾ ਜਾਂਦਾ, ਉੱਥੇ ਜਾ ਕੇ ਫਿਰ ਆਪਣੀ ਮਰਜ਼ੀ ਦੇ ਕੱਪੜੇ ਹੋ ਜਾਂਦੇ ਆ, ਉੱਥੋਂ ਫਿਰ ਹਉਮੈ ਸ਼ੁਰੂ ਹੋ ਜਾਂਦੀ ਹੈ, ਫਿਰ ਗੱਡੀਆਂ ਕਾਰਾਂ, ਫਿਰ ਲੜਾਈਆਂ ਝਗੜੇ। ਹਰ ਚੀਜ਼ ਦੇ ਮਗਰ ਕੋਈ ਨਾ ਕੋਈ ਮੈਸੇਜ ਹੁੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਬਰਾਬਰ ਦੀ ਪਦਵੀ ਦਿੱਤੀ ਹਰੇਕ ਨੂੰ, ਕਿਹਾ ਵੀ ਭਾਈ ਜਿਹੜਾ ਨਾਮ ਜਪੂਗਾ, ਬੰਦਗੀ ਕਰੂਗਾ, ਉਹ ਸਾਡੇ ਦਰ ਤੱਕ ਆ ਜਾਊਗਾ। ਉਹਦੇ ਵਿੱਚ ਕੋਈ ਨਹੀਂ ਜਾਤ ਪਾਤ ਦਾ ਕੋਈ ਰੌਲਾ ਨਹੀਂ, ਅਮੀਰੀ ਗਰੀਬੀ ਦਾ ਕੋਈ ਨਹੀਂ ਹੈਗਾ। ਜਿਹਦਾ ਮਨ ਪਵਿੱਤਰ ਹੋ ਗਿਆ ਨਾਮ ਜਪ ਕੇ, ਉਹ ਪਰਮਾਤਮਾ ਦੇ ਨੇੜੇ ਆ। ਜਿਹਦਾ ਮਨ ਫੁਰਨਿਆਂ ਦੇ ਵਿੱਚ ਆ, ਖਿਆਲਾਂ ਦੇ ਵਿੱਚ ਆ, ਉਹ ਪਰਮਾਤਮਾ ਤੋਂ ਦੂਰ ਆ।
ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ ਤੁਰਦਿਆਂ ਫਿਰਦਿਆਂ ਵਾਹਿਗੁਰੂ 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 ਜਪਣਾ। ਹੁਣ ਕਈ ਭੈਣ ਭਰਾ ਕਹਿਣਗੇ ਜੀ ਤੁਸੀਂ ਆਪਣਾ ਪ੍ਰੈਕਟੀਕਲ ਸ਼ੇਅਰ ਕਰੋ, ਦੱਸੋ ਕਿਵੇਂ ਆ, ਕੀ ਖੇਡ ਆ। ਮੈਂ ਕਹਿੰਦਾ ਹੁੰਦਾ ਜਿਹੜੀ ਚੀਜ਼ ਦੀ ਆਪਾਂ ਨੂੰ ਸਮਝ ਨਹੀਂ, ਜੇ ਮੈਂ ਤੁਹਾਨੂੰ ਦੱਸੂੰਗਾ ਵੀ ਉਹਦੇ ਨਾਲ ਕੀ ਫਰਕ ਪਊਗਾ। ਦੂਜੀ ਗੱਲ ਆ, ਜੇ ਮੇਰੇ ਕੋਲ ਪੱਲੇ ਹੋਊਗਾ ਤਾਂ ਮੈਂ ਕੁਝ ਦੱਸੂੰਗਾ, ਜਿਨ੍ਹਾਂ ਦੇ ਕੋਲ ਹੀ ਕੱਖ ਨਾ ਹੋਵੇ ਉਹ ਦੱਸਣ ਕੀ। ਇਸ ਕਰਕੇ ਆਪਾਂ ਇਹ ਨਹੀਂ ਵੇਖਣਾ ਵੀ ਕਿਸੇ ਦਾ ਪ੍ਰੈਕਟੀਕਲ ਕੀ ਆ ਜਾਂ ਉਹ ਕੀ ਖੇਡ ਆ। ਹਰ ਚੀਜ਼ ਹਰ ਕਿਸੇ ਨੂੰ ਦੱਸੀ ਨਹੀਂ ਜਾਂਦੀ। ਜੇ ਨਿੱਕਾ ਬੱਚਾ ਆਪਣੇ ਮਾਂ ਪਿਓ ਨੂੰ ਪੁੱਛੇ ਵੀ ਮੈਂ ਕਿੱਥੋਂ ਆਇਆ, ਕਿਵੇਂ ਆਇਆ, ਉਹ ਕਹਿਣਗੇ ਵੀ ਜਦੋਂ ਤੂੰ ਵੱਡਾ ਹੋ ਜਾਏਗਾ ਪੁੱਤ ਤੈਨੂੰ ਆਪੇ ਪਤਾ ਲੱਗ ਜਾਊਗਾ। ਇਸ ਕਰਕੇ ਜਦੋਂ ਤੁਸੀਂ ਵੱਡੇ ਹੋ ਜਾਓਗੇ ਤੁਹਾਨੂੰ ਸਾਰੀ ਗੱਲ ਦੀ ਆਪੇ ਹੀ ਸਮਝ ਲੱਗ ਜਾਣੀ ਵੀ ਖੇਡ ਕੀ ਹੁੰਦੀ ਹੈ, ਵੀ ਇਹ ਚੀਜ਼ਾਂ ਰੌਲਾ ਪਾਉਣ ਵਾਲੀਆਂ ਨਹੀਂ ਹੁੰਦੀਆਂ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆ ਵੀ, ਕਿਉਂਕਿ ਅੱਜ ਕੱਲ੍ਹ ਉਹ ਸਿਸਟਮ ਇਹੋ ਜਿਹਾ ਚੱਲ ਰਿਹਾ ਵੀ ਤੁਸੀਂ ਚੈਨਲ 'ਤੇ ਆ ਕੇ ਦੱਸੋ ਜੀ ਮੇਰੇ ਨਾਲ ਆਹ ਹੋਇਆ, ਇੱਦਾਂ ਹੋ ਗਿਆ, ਉਹ ਚੀਜ਼ਾਂ, ਉਹ ਇਹਨਾਂ ਚੀਜ਼ਾਂ 'ਚ ਨਹੀਂ ਆਪਾਂ ਉਲਝਣਾ ਹੁੰਦਾ। ਬੰਦਗੀ ਆ ਜਿਹੜੀ ਉਹ ਇੱਕ ਲੁਕਾਉਣ ਦਾ ਵਿਸ਼ਾ, ਨਾ ਕਿ ਰੌਲਾ ਪਾਉਣ ਦਾ। ਭਗਤੀ ਜਦੋਂ ਵੀ ਅਸੀਂ ਕਰਨੀ ਹੈ ਉਨੀ ਕੁ ਵਿਚਾਰ ਕਰਨੀ ਹੈ ਜਿੰਨੀ ਕੁ ਹੈਗੀ ਆ, ਉਹ ਵੀ ਸਿਰਫ ਅਸੀਂ ਉਹਦੇ ਨਾਲ ਕਰ ਸਕਦੇ ਹਾਂ ਜਿਹੜੇ ਇਸ ਰਾਹ 'ਤੇ ਚੱਲੇ ਹੋਏ ਆ। ਬਾਹਰ ਨਹੀਂ ਕਿਸੇ ਬੰਦੇ ਨੂੰ ਕਹਿਣਾ ਹੈਗਾ। ਉਹ ਫਿਰ ਮਾਲਕ ਜਦੋਂ ਕਿਰਪਾ ਕਰਦਾ ਬੰਦਗੀ ਫਿਰ ਤੁਸੀਂ ਕਰਦੇ ਆ, ਫਿਰ ਹੌਲੀ ਹੌਲੀ ਮਨ ਉਹਨੂੰ ਜਰਨ ਲੱਗ ਜਾਂਦਾ। ਮਹਾਰਾਜ ਕਹਿੰਦੇ ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਦਾ ਹੋਏ ਉਧਾਰੋ। ਜਦੋਂ ਕੋਈ ਖਾਂਦਾ ਵਾ ਤੇ ਜਪਦਾ ਵਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਉਹਨੂੰ ਭੁੰਚਦਾ, ਹਜਮ ਕਰਦਾ, ਫਿਰ ਮਹਾਰਾਜ ਕਹਿੰਦੇ ਉਹਦਾ ਉਧਾਰ ਹੁੰਦਾ। ਇਸੇ ਕਰਕੇ ਆਪਾਂ ਅਰਦਾਸ 'ਚ ਕਹਿੰਦੇ ਆ, ਦੇਖ ਕੇ ਅਣਡਿੱਠ ਕੀਤਾ, ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਜਿਨ੍ਹਾਂ ਨੇ ਵੇਖ ਕੇ ਅਣਡਿੱਠ ਕਰਤਾ, ਕੋਈ ਦੇਖਿਆ ਵੀ ਕੋਈ ਕਿਸੇ ਦਾ ਔਗਣ ਨਹੀਂ ਦੇਖਿਆ ਹਨਾ। ਜੇ ਤੁਸੀਂ ਧਿਆਨ ਦੇ ਨਾਲ ਸਾਰੀ ਕਥਾ ਸੁਣੋ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੁਸੀਂ ਅਰਦਾਸ ਜਦੋਂ ਮਹਾਰਾਜ ਕਿਰਪਾ ਕਰਦੇ ਆਪਾਂ, ਮੇਰੇ ਮੁੱਖ ਚੋਂ ਮੈਨੂੰ ਮਾਫ਼ ਕਰਿਓ ਨਿਕਲਦਾ ਵੀ ਗੁਰੂ ਗ੍ਰੰਥ ਸਾਹਿਬ ਚੋਂ ਵੀ ਅਰਦਾਸ ਜਦੋਂ ਆਪਾਂ ਸੁਣਦੇ ਹਾਂ, ਉਹਦੇ ਵਿੱਚ ਤੁਸੀਂ ਜਦੋਂ ਧਿਆਨ ਨਾਲ ਦੇਖੋਗੇ ਤੇ ਉਹਦੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਏ। ਅਰਦਾਸ ਹੈ ਜਿਹੜੀ ਉਹ ਪੰਥ ਨੇ ਪ੍ਰਵਾਨ ਇਸੇ ਕਰਕੇ ਕੀਤੀ ਸੀ। ਮਹਾਰਾਜ ਨੇ ਜਿਹੜੇ ਪੰਜ ਪਿਆਰੇ ਆ ਉਹਨਾਂ ਨੂੰ ਗੁਰੂ ਰੂਪ ਦੇ ਵਿੱਚ ਉਹਨਾਂ ਤੋਂ ਅੰਮ੍ਰਿਤ ਛਕਿਆ। ਜਦੋਂ ਅਰਦਾਸ ਪੰਥ ਨੇ ਪ੍ਰਵਾਨ ਕਰ ਲਈ, ਫਿਰ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਸੇ ਚੀਜ਼ ਤੇ। ਉਹਨੂੰ ਜਦੋਂ ਤੁਸੀਂ ਅਰਦਾਸ ਨੂੰ ਧਿਆਨ ਨਾਲ ਸੁਣੋਗੇ, ਤੁਹਾਡੇ ਹਰ ਸਵਾਲ ਦਾ ਜਵਾਬ ਉਹਦੇ ਵਿੱਚੋਂ ਨਿਕਲਿਆ ਆਉਣਾ। ਅਰਦਾਸ ਦੇ ਵਿੱਚ ਸਾਨੂੰ ਸਾਰਾ ਮਹਾਰਾਜ ਨੇ ਦੱਸਿਆ ਹੋਇਆ ਵੀ ਕਿਵੇਂ ਕਿਵੇਂ ਆ, ਉਹ ਕਿਹੜਿਆਂ ਨੂੰ ਅਸੀਂ ਮਿਲਦੇ ਆ। ਕਹਿੰਦੇ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਨਾਮ ਚਿੱਤ ਆਵੇ। ਉਹ ਜਦੋਂ ਨਾਮ ਚਿੱਤ ਆਉਂਦਾ, ਜਦੋਂ ਅਸੀਂ ਮਿਲਦੇ ਆ ਤੇ ਫਿਰ ਬੰਦਗੀ ਦੇ ਨੇੜੇ ਪਹੁੰਚਦੇ ਅਸੀਂ। ਇਸ ਕਰਕੇ ਮੈਂ ਕਹਿੰਦਾ ਹੁੰਦਾ ਉਹ ਸਾਡੇ ਉਹ ਮਿੱਤਰ ਆ ਜਿਹੜੇ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੇ ਆ।
ਹਰ ਚੀਜ਼ ਉਹ ਸਾਡੀ ਦੁਸ਼ਮਣ ਹੈ ਜਿਹੜੀ ਸਾਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ, ਚਾਹੇ ਉਹ ਮਾਇਆ, ਚਾਹੇ ਉਹ ਵਿਚਾਰ ਹੈ, ਚਾਹੇ ਉਹ ਮੋਬਾਇਲ ਹੈ, ਚਾਹੇ ਉਹ ਟੀਵੀ ਹੈ, ਚਾਹੇ ਉਹ ਰਿਸ਼ਤੇਦਾਰੀ ਹੈ। ਮਤਲਬ ਜਿੰਨਾ ਕੁ ਬਣਦਾ ਮਹਾਰਾਜ ਕਹਿੰਦੇ ਨਾ, ਓਨਾ ਕੁ ਰੱਖਣਾ। ਇੱਕ ਰਾਹ ਹੀ ਆਪਾਂ ਚੁਣ ਸਕਦੇ ਹਾਂ, ਜਾਂ ਤਾਂ ਆਪਾਂ ਰੱਬ ਦੇ ਰਾਹ ਤੇ ਚੱਲ ਸਕਦੇ ਜਾਂ ਦੁਨੀਆਦਾਰੀ। ਦੋ ਚੀਜ਼ਾਂ ਖੁਸ਼ ਨਹੀਂ ਹੋ ਸਕਦੀਆਂ। ਜੇ ਅਸੀਂ ਕਹੀਏ ਵੀ ਦੁਨੀਆ ਵੀ ਖੁਸ਼ ਕਰ ਲਈਏ ਤੇ ਰੱਬ ਵੀ ਖੁਸ਼ ਕਰ ਲਈਏ, ਜਦੋਂ ਰੱਬ ਖੁਸ਼ ਹੋ ਗਿਆ ਦੁਨੀਆ ਆਪੇ ਹੀ ਖੁਸ਼ ਹੋ ਜਾਣੀ ਹੈ। ਇਸ ਕਰਕੇ ਜਦੋਂ ਮਨ ਸੁੱਤੇ ਉਦੋਂ ਹੀ ਜਾਗਣਗੇ, ਜਦੋਂ ਅਸੀਂ ਬੰਦਗੀ ਕਰਾਂਗੇ। ਇਹ ਰਿਸ਼ਤਿਆਂ ਦੀ ਵਿਅਰਥਤਾ ਨੂੰ ਜਦੋਂ ਅਸੀਂ ਸਮਝਾਂਗੇ, ਬੰਦਗੀ ਕਰਾਂਗੇ, ਇਹਨਾਂ ਚੀਜ਼ਾਂ ਤੋਂ ਮਨ ਉੱਪਰ ਉੱਠ ਜੂਗਾ। ਹਜੇ ਤਾਂ ਅਸੀਂ ਧੀਆਂ ਪੁੱਤਰਾਂ ਦੇ ਫਿਕਰਾਂ ਦੇ ਵਿੱਚ ਆ, ਕੰਮਾਂ ਕਾਰਾਂ ਦੇ ਫਿਕਰਾਂ 'ਚ ਆ, ਹੋਰ ਇੱਧਰ ਉੱਧਰ ਦੇ ਫਿਕਰਾਂ ਦੇ ਵਿੱਚ ਆ, ਤੇ ਉਹ ਫਿਰ ਅਸੀਂ ਕਹਿੰਦੇ ਵੀ ਨਾਲ ਰੱਬ ਵੀ ਮਿਲ ਜੇ। ਰੱਬ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪਰ ਅਸੀਂ ਨੇੜੇ ਤੇੜੇ ਵੀ ਪਹੁੰਚ ਜਾਈਏ, ਬਹੁਤ ਵੱਡੀ ਗੱਲ ਹੈ। ਇਸ ਕਰਕੇ ਆਪਾਂ ਬੰਦਗੀ ਕਰਨੀ ਨਹੀਂ ਛੱਡਣੀ, ਵੱਧ ਤੋਂ ਵੱਧ ਸਿਮਰਨ ਬੰਦਗੀ ਕਰਨੀ। ਜਿਹੜਾ ਦੀਵਾਲੀ ਦੇ ਵਿੱਚ ਦੀਵਾ ਬਾਲਣ ਦਾ ਸੀ, ਉਹ ਮਹਾਰਾਜ ਨੇ ਦੱਸਿਆ ਸੀ ਵੀ ਭਾਈ ਅੰਦਰਲਾ ਦੀਵਾ ਬਾਲਣਾ। ਜਦੋਂ ਅੰਦਰਲਾ ਦੀਵਾ ਜਗ ਪਿਆ ਤੇ ਬਾਹਰ ਆਪੇ ਹੀ ਚਾਨਣਾ। ਜਿੰਨਾ ਚਿਰ ਅੰਦਰ ਹਨੇਰਾ, ਓਨਾ ਚਿਰ ਸਾਰੀ ਦੁਨੀਆ 'ਚ ਵੀ ਹਨੇਰਾ। ਸੁੱਤਾ ਮਨ ਕਿਵੇਂ ਜਾਗੂਗਾ? ਮਹਾਰਾਜ ਕਹਿੰਦੇ ਵੀ ਇਹ ਬੰਦਗੀ ਦੇ ਨਾਲ ਜਾਗੂਗਾ। ਇਸ ਕਰਕੇ ਆਪਾਂ ਜਪਣਾ ਵਾਹਿਗੁਰੂ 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 ਵਾਹਿਗੁਰੂ, ਜਪੀ ਜਾਣਾ। ਜਪਦਿਆਂ ਜਪਦਿਆਂ ਸਵਾਸ ਜਦੋਂ ਲੇਖੇ ਹੋਣ ਲੱਗ ਗਏ, ਜਦੋਂ ਮਹਾਰਾਜ ਕਹਿੰਦੇ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਬਾਬਾ ਕਬੀਰ ਕਹਿੰਦਾ ਵੀ ਜਦੋਂ ਉਹਨੂੰ ਆਵਾਜ਼ਾਂ ਦੇਈ ਜਾਵਾਂਗੇ, ਕੂਕੀ ਜਾਵਾਂਗੇ, ਇਹ ਕੇਸੋ ਕੇਸੋ ਕੂਕੀਏ, ਕੂਕੀਏ ਹੁੰਦੇ ਜਿਵੇਂ ਆਪਾਂ ਬੋਲਦੇ ਹਾਂ ਕਹਿੰਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਹਿੰਦੇ ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ। ਕਹਿੰਦੇ ਫੁਰਨਿਆਂ ਦੇ ਵਿੱਚ ਸੌਣਾ ਨਹੀਂ ਹੈਗਾ, ਮਨ ਨੂੰ ਇਹਨੂੰ ਕੱਢ ਕੇ ਵਾਰ-ਵਾਰ ਨਹੀਂ। ਰਾਤ ਦਿਵਸ ਕੇ ਕੂਕਣੇ, ਕਹਿੰਦੇ ਜਦੋਂ ਦਿਨ ਰਾਤ ਤੂੰ ਜਪਦਾ ਪਿਆ, ਕਬਹੂ ਕੇ ਸੁਣੇ ਪੁਕਾਰ, ਤੇ ਫਿਰ ਤਾਂ ਪੁਕਾਰ ਸੁਣੂਗਾ ਹੀ। ਐਂ ਕਿਵੇਂ ਹੋ ਸਕਦਾ ਵੀ ਤੁਸੀਂ ਉਹਨੂੰ ਆਵਾਜ਼ਾਂ ਦੇਈ ਚੱਲੋ ਵੀ ਉਹ ਤੁਹਾਡੀ ਨਾ ਸੁਣੇ? ਉਹ ਤਾਂ ਬੈਠਾ ਉਡੀਕ ਰਿਹਾ ਬਹੁਤ ਚਿਰ ਤੋਂ, ਉਹ ਤਾਂ ਅੱਖਾਂ ਭਰ ਕੇ ਬੈਠਾ ਹੋਇਆ ਵੀ ਬੱਚੇ ਕਦੋਂ ਘਰ ਆਉਣਗੇ, ਕਦੋਂ ਇਹਨਾਂ ਦੇ ਵਹਿਮ ਦੂਰ ਹੋਣਗੇ, ਕਦੋਂ ਇਹ ਦੁਨੀਆਦਾਰੀ ਦੀਆਂ ਟੈਨਸ਼ਨਾਂ ਖਤਮ ਹੋਣਗੀਆਂ। ਜ਼ਿੰਦਗੀ ਕਿੱਡੀ ਤੇਜ਼ੀ ਦੇ ਨਾਲ ਬਤੀਤ ਹੋ ਰਹੀ ਹੈ, ਦੇਖਦਿਆਂ ਦੇਖਦਿਆਂ ਬਚਪਨ, ਜਵਾਨੀ, ਬੁਢਾਪੇ ਦੇ ਨੇੜੇ ਆ ਖੜ੍ਹੇ ਆ, ਪਰ ਮਨ ਹਜੇ ਵੀ ਮਾਇਆ ਦਾ ਖਹਿੜਾ ਨਹੀਂ ਛੱਡਦਾ, ਹਜੇ ਵੀ ਇਹਨੂੰ ਫਿਕਰ ਪਏ ਆ ਕੰਮਾਂ ਕਾਰਾਂ ਦੇ, ਹਜੇ ਵੀ ਇਹਨੂੰ ਟੈਨਸ਼ਨਾਂ ਪਈਆਂ ਧੀਆਂ ਪੁੱਤਾਂ ਦੀਆਂ। ਜਿੰਨਾ ਚਿਰ ਇਹਨਾਂ ਚੀਜ਼ਾਂ ਤੋਂ ਉੱਭਰਦਾ ਨਹੀਂ, ਓਨਾ ਚਿਰ ਮੈਂ ਕਹਿੰਦਾ ਨਾ ਰੱਬ ਦੀ ਖੇਡ ਆ ਜਿਹੜੀ ਫਕੀਰੀ ਹੈ, ਬਹੁਤ ਮੁਸ਼ਕਿਲ ਰਾਹ, ਪਰ ਅਸੀਂ ਪਹੁੰਚ ਸਕਦੇ ਹਾਂ ਜੇ ਲੱਗੇ ਰਵਾਂਗੇ। ਜਿਹੜੇ ਦੁਨੀਆਦਾਰੀ ਵਾਲੇ ਬੰਦੇ, ਮੈਂ ਕਹਿੰਦਾ ਹੁੰਦਾ ਥੋੜ੍ਹਾ ਵੀ ਜਪ ਲੈਣ ਨਾ, ਤੇ 2 ਘੰਟੇ ਦਾ ਜਪਿਆ ਵੀ ਤਿੰਨਾਂ ਦਾ ਉਹਨਾਂ ਦਾ 10 ਘੰਟਿਆਂ ਵਰਗਾ। ਤੇ ਜਿਹੜੇ ਸਾਡੇ ਵਰਗੇ ਵਿਹਲੇ ਆ, ਕਰਨਾ ਕੁਛ ਨਹੀਂ, ਸਾਡੇ ਵਰਗੇ ਤਾਂ 10 ਘੰਟੇ ਦਾ ਜਪਿਆ ਵੀ 3 ਘੰਟਿਆਂ ਵਰਗਾ। ਇਸ ਕਰਕੇ ਤੁਸੀਂ ਨਾਲ ਮਿਹਨਤ ਵੀ ਕਰਦੇ ਪਏ, ਖਾਸ ਕਰਕੇ ਬਾਹਰਲੇ ਭੈਣ ਭਰਾ, ਤੇ ਨਾਲ ਬੰਦਗੀ ਵੀ ਕਰ ਰਹੇ ਆ।
ਬਹੁਤ ਮਾਲਕ ਦੀ ਕਿਰਪਾ ਤੁਹਾਡੇ ਤੇ, ਜਿੰਨੇ ਵੀ ਵੀਰ ਭਰਾ ਮਿਹਨਤ ਕਰਦੇ ਆ ਨਾਲ ਫਿਰ ਵੀ ਸਮਾਂ ਕੱਢਦੇ ਆ। ਮੈਂ ਵਾਰ-ਵਾਰ ਕਹਿੰਦਾ ਹੁੰਦਾ, ਨਾਮ ਜਪਣਾ ਨਹੀਂ ਛੱਡਣਾ, ਬੰਦਗੀ ਜ਼ਰੂਰ ਕਰਨੀ ਹੈ, ਇਹਦੇ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ। ਗੁਰੂ ਗ੍ਰੰਥ ਸਾਹਿਬ ਤੋਂ ਹੀ ਅਰਦਾਸ ਕਰਨੀ ਹੈ, ਜੋ ਵੀ ਮੰਗਣਾ, ਅਰਦਾਸ ਛੋਟੀ ਕਰੋ ਵੱਡੀ ਕਰੋ, ਉਹ ਤੁਹਾਡੀ ਆਪਦੀ ਭਾਵਨਾ, ਤੇ ਕਿਸੇ ਸਰੀਰ ਨਾਲ ਨਹੀਂ ਜੁੜਨਾ। ਇਹ ਤਿੰਨ ਚੀਜ਼ਾਂ ਮੈਂ ਅਕਸਰ ਕਹਿੰਦਾ ਹੁੰਦਾ, ਵਾਹਿਗੁਰੂ ਮੰਤਰ ਦਾ ਜਾਪ ਕਰੋ, ਰਾਤ ਨੂੰ ਜ਼ਰੂਰ ਸਮਾਂ ਕੱਢੋ, ਨਾਗਾ ਨਹੀਂ ਪਾਉਣਾ, ਕੁਛ ਮਰਜ਼ੀ ਹੋ ਜੇ ਜਪੋ, ਉਹਦਾ ਫਿਰ ਇੱਕ ਸਮਾਂ ਆਊਗਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕਾਹ ਤੋਂ ਇੰਨਾ ਜ਼ੋਰ ਪਾ ਕੇ ਆਪਾਂ ਕਹਿ ਰਹੇ ਹਾਂ। ਬੰਦਗੀ ਦੇ ਵਿੱਚੋਂ ਹੀ ਸਾਰੇ ਰਸਤੇ ਮਿਲਣੇ ਆ, ਚਾਹੇ ਉਹ ਦੁਨੀਆਂਦਾਰੀ ਦੇ ਸੁੱਖ ਹੈ ਤਾਂ ਵੀ ਬੰਦਗੀ ਚੋਂ ਮਿਲਣਗੇ, ਚਾਹੇ ਉਹ ਤੰਦਰੁਸਤੀ ਹੈ ਤਾਂ ਵੀ ਬੰਦਗੀ ਚੋਂ ਮਿਲੂਗੀ, ਚਾਹੇ ਧੀਆਂ ਪੁੱਤਾਂ ਦੇ ਸੁੱਖ ਹੈ, ਚਾਹੇ ਆਤਮਿਕ ਸੁੱਖ ਹੈ, ਇਹ ਸਭ ਕੁਛ ਸਾਨੂੰ ਭਗਤੀ ਦੇ ਵਿੱਚੋਂ ਹੀ ਮਿਲਣਾ। ਤੇ ਜੇ ਅਸੀਂ ਭਗਤੀ ਛੱਡ ਕੇ, ਬੰਦਗੀ ਛੱਡ ਕੇ, ਫਿਰ ਤਾਂ ਦੁਨੀਆ ਰੋਂਦੀ ਕੁਰਲਾਉਂਦੀ ਫਿਰਦੀ ਹੈ। ਇੱਥੇ ਕਰੋੜਾਂਪਤੀ ਵੀ ਰੋਈ ਜਾਂਦੇ ਆ ਤੇ ਅਮੀਰ ਗਰੀਬ ਸਾਰੇ ਹੀ ਰੋ ਰਹੇ ਆ। ਇਸ ਕਰਕੇ ਮੇਰੀ ਵਾਰ-ਵਾਰ ਬੇਨਤੀ ਹੈ, ਵੱਧ ਤੋਂ ਵੱਧ ਸਿਮਰਨ ਬੰਦਗੀ ਕਰੋ, ਕਿਸੇ ਸਰੀਰ ਨਾਲ ਨਾ ਜੁੜੋ। ਜਿਹੜੀ ਅਰਦਾਸ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ ਕਰੋ, ਤੇ ਆਪਾਂ ਕੋਸ਼ਿਸ਼ ਕਰੀਏ ਵੀ ਵਾਹਿਗੁਰੂ ਮੰਤਰ ਜਪੀਏ। ਠੀਕ ਹੈ ਜੀ। ਥੋੜ੍ਹਾ ਜਿਹਾ ਸਰੀਰ ਉਹੋ ਜਿਹਾ ਸੀਗਾ, ਮਾੜਾ ਢਿੱਲਾ ਮੱਠਾ ਚੱਲਦਾ ਪਿਆ, ਖੰਘ ਖੁੰਘ ਵੀ ਲੱਗੀ ਹੋਈ ਹੈ ਵਿੱਚ ਮਾੜਾ ਮੋਟਾ, ਮੈਨੂੰ ਮਾਫ ਕਰਿਓ, ਕਈ ਵਾਰੀ ਬੋਲਦਿਆਂ ਵਿੱਚ ਥੋੜ੍ਹਾ ਡਿਸਟਰਬੈਂਸ ਹੋ ਜਾਂਦੀ ਸੰਗਤ ਨੂੰ। ਪਰ ਇੱਕੋ ਹੀ ਮਕਸਦ ਹੁੰਦਾ, ਆਪਣੀ ਜਿਹੜੀ ਵੀ ਵਿਚਾਰ ਉਹ ਬੰਦਗੀ ਤੇ ਬਾਣੀ ਤੇ ਸਿਮਰਨ ਤੇ ਆ ਕੇ ਖਤਮ ਹੋਣੀ। ਵੱਧ ਤੋਂ ਵੱਧ ਬਾਣੀ ਪੜ੍ਹੋ, ਵੱਧ ਤੋਂ ਵੱਧ ਸਿਮਰਨ ਕਰੋ ਤੇ ਸਰੀਰਾਂ ਤੋਂ ਬਚੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।